ਦੇਖੋ ਸਲੂਕ ਸਾਡੇ ਨਾਲ ਅੱਤਵਾਦੀਆਂ ਵਾਲਾ। ਹੱਕ ਮੰਗਦੇ ਹਾਂ ਅਸੀਂ ਆਪਣੇ, ਕੋਈ ਗਲਤ ਗੱਲ ਨਹੀਂ, ਅੱਤਵਾਦੀਆਂ ਦਾ ਸਲੂਕ ਕੀਤਾ ਜਾ ਸਰਕਾਰ ਦਾ ਵਰਤਾਰਾ ਦੇਖੋ ਜੀ, ਜਿਹੜਾ ਵੀ ਕੋਈ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰਦਾ ਹੈ, ਇਹ ਵਰਤਾਰਾ ਕੀਤਾ ਜਾਂਦਾ ਹੈ। ਇੰਨੀ ਮਾੜੀ ਸਰਕਾਰ ਪੰਜਾਬ ਦੇ ਵਿੱਚ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਸਾਡੇ ਤੇ ਜਿਹੜੇ ਪਰਚੇ ਪਾਉਂਦੀ ਆ ਸਰਕਾਰ ਪਾ ਦੇਵੇ, ਪਰ ਲੋਕਾਂ ਨੂੰ ਅਪੀਲ ਇਹ ਆ ਵੀ ਤੁਸੀਂ ਆਪਦਾ ਪੰਜਾਬ ਬਚਾ ਲਓ, ਸਾਥ ਦੇ ਕੇ ਆਪਦੇ ਅਦਾਰੇ ਬਚਾ ਲਓ, ਕਿਉਂਕਿ ਆਉਣ ਵਾਲੇ ਸਮੇਂ 'ਚ ਇੱਥੇ ਬੱਚਿਆਂ ਨੇ ਨੌਕਰੀ ਕਰਨੀ ਆ। ਜੇ ਅਦਾਰੇ ਹੀ ਨਾ ਰਹੇ ਤਾਂ ਇੱਥੇ ਨੌਕਰੀਆਂ ਕਿੱਥੇ ਕਰਨਗੇ ਆ ਕੇ? ਅਸੀਂ ਆਪਣੇ ਹੱਕਾਂ ਲਈ ਸ਼ਾਂਤਮਈ ਤਰੀਕੇ ਨਾਲ ਬਹਿ ਕੇ ਰੋਸ ਪ੍ਰਦਰਸ਼ਨ ਕਰ ਰਹੇ ਸੀ, ਪਰ ਸਾਨੂੰ ਪਹਿਲਾਂ ਤਾਂ ਘਰੇ ਸ਼ਾਂਤਮਈ ਤਰੀਕੇ ਨਾਲ ਆਪਦੇ ਬੱਚਿਆਂ 'ਚ ਸੁੱਤਿਆਂ ਨੂੰ ਚੱਕਿਆ ਗਿਆ, ਮੁੜ ਕੇ ਸ਼ਾਂਤਮਈ ਤਰੀਕੇ ਨਾਲ ਧਰਨੇ ਕਰਦਿਆਂ ਨੂੰ ਧੂਹ ਘੜੀਸ ਕਰਕੇ ਚੱਕਿਆ ਗਿਆ। ਸਾਡੇ ਸਾਥੀਆਂ ਦੀਆਂ ਪੱਗਾਂ ਲਾਹੀਆਂ ਗਈਆਂ, ਕੇਸਾਂ ਤੋਂ ਫੜ ਕੇ ਕੇਸ ਪੱਟੇ ਗਏ। ਉਹ ਇੱਕ ਸਿੱਧੀ ਤੇ ਸਿੱਧੀ ਬੇਅਦਬੀ ਆ ਪੰਜਾਬ ਦੇ ਲੋਕਾਂ ਦਾ, ਇੱਕ ਖੂਨ ਖਰਾਬਾ ਕਰਨਾ ਸਰਕਾਰ ਵਾਸਤੇ ਸਰਕਾਰ ਦੀ ਨਲਾਇਕੀ ਆ। ਸਾਡੀ ਬੇਨਤੀ ਆ ਪੰਜਾਬ ਦੇ ਲੋਕਾਂ ਨੂੰ ਵੀ ਇਹ ਜਿਹੜਾ ਮੈਦਾਨੇ ਜੰਗ ਆ, ਇਹਦੇ ਵਿੱਚ ਉਤਰਨ ਦੀ ਲੋੜ ਆ, ਵੀ ਸਾਡਾ ਸਾਥ ਦਿਓ। ਸਾਡੀਆਂ ਨੌਕਰੀਆਂ ਦੀ ਸਾਨੂੰ ਪਰਵਾਹ ਨਹੀਂ, ਸਾਨੂੰ ਪਰਚਿਆਂ ਦਾ ਡਰ ਨਹੀਂ, ਜਿੱਥੋਂ ਤੱਕ ਜਾਂਦੀ ਆ ਸਰਕਾਰ ਜਾਵੇ, ਪਰ ਪੰਜਾਬ ਬਚਾ ਲਓ, ਸਾਡੀ ਬੇਨਤੀ ਆ।
ਵੱਲੋਂ ਇੰਨਾ ਕੁ ਤੁਸੀਂ ਦੇਖ ਸਕਦੇ ਹੋ ਸਲੂਕ ਸਾਡੇ ਨਾਲ ਜਿਹੜਾ ਕੀਤਾ ਜਾ ਰਿਹਾ, ਕਿੰਨਾ ਭਾਰੀ ਜਿਹੜਾ ਪੁਲਿਸ ਬਲ ਜਿਹੜਾ ਸਾਡੇ ਤੇ ਲਾਇਆ ਗਿਆ, ਜਿਵੇਂ ਅਸੀਂ ਪਤਾ ਨਹੀਂ ਕਿੱਡਾ ਕੁ ਵੱਡਾ ਜੁਰਮ ਕਰਕੇ ਇੱਥੇ ਆਏ ਹੋਏ ਹਾਂ। ਅੱਜ ਸਾਨੂੰ ਮੈਡੀਕਲ ਕਰਾਉਣ ਵਾਸਤੇ ਇੱਥੇ ਲਿਆਂਦਾ ਗਿਆ। 2 ਦਿਨ ਹੋ ਗਏ ਸਾਨੂੰ ਘੱਗੇ ਥਾਣੇ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਅੱਜ ਸਾਡੇ ਘਰਦਿਆਂ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ। ਸਾਰਾ ਕੁਝ ਸਾਡਾ ਜਮ੍ਹਾਂ ਕੀਤਾ ਹੋਇਆ, ਸਾਡੇ ਪਿੱਛੇ ਫੈਮਲੀਆਂ ਪਰੇਸ਼ਾਨ ਨੇ ਤੇ ਸਾਡੇ ਨਾਲ ਜਿਹੜਾ ਸਲੂਕ ਆ ਉਹ ਤੁਸੀਂ ਆਪ ਹੀ ਕਵਰ ਕੀਤਾ ਸੀਗਾ। ਕੇਸਾਂ ਤੋਂ ਫੜ ਕੇ ਘਸੀਟਿਆ ਗਿਆ। ਮੇਰੇ ਕੋਲ ਆ ਕੇਸ ਪਏ ਨੇ ਮੇਰੇ ਕੋਲ। ਮੈਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦਾ ਤੇ ਬੇਨਤੀ ਕਰਦਾ ਵੀ ਜਿਹੜੇ ਬੰਦੇ ਇਸ ਕਵਰੇਜ ਦੇ ਵਿੱਚ ਆਏ ਨੇ ਤੁਹਾਡੇ ਮਾਧਿਅਮ ਰਾਹੀਂ, ਆਹ ਮੇਰੇ ਕੇਸ ਨੇ, ਆਹ ਮੇਰੇ ਕੇਸ ਜਿਹੜੇ ਮੈਂ ਕੱਲ ਕੰਘਾ ਕੀਤਾ ਸੀਗਾ, ਮੇਰੇ ਕੇਸ ਨਿਕਲੇ ਨੇ ਜਿਹੜੇ ਇਹਨਾਂ ਨੇ ਮੈਨੂੰ ਕੇਸਾਂ ਤੋਂ ਫੜ ਕੇ ਘੜੀਸਿਆ, ਵੀ ਪੱਗ ਦੀ ਬੇਅਦਬੀ ਕੀਤੀ, ਜੋ ਕਿ ਇਹਨਾਂ ਨੂੰ ਕੋਈ ਰਾਈਟ ਨਹੀਂਗਾ। ਤੁਸੀਂ ਲੱਤਾਂ ਬਾਹਾਂ ਤੋਂ ਫੜ ਕੇ ਸਾਨੂੰ ਲੈ ਜਾਓ, ਕੇਸੋਂ ਫੜ ਲਓ। ਇੱਕ ਮੁਲਾਜ਼ਮ ਸੀਗਾ, ਉਹਦੀ ਬਿਲਕੁਲ ਪਛਾਣ ਹੋ ਰਹੀ ਹੈ, ਸਿਵਲ ਦੇ ਵਿੱਚ ਸੀਗਾ, ਉਹਨੇ ਮੈਨੂੰ ਕੇਸਾਂ ਤੋਂ ਫੜ ਕੇ ਦੋਵਾਂ ਹੱਥਾਂ ਨਾਲ ਖਿੱਚ ਕੇ ਘਸੀਟ ਕੇ ਮੈਨੂੰ ਬੱਸ ਦੇ ਵਿੱਚ ਜਿਹੜੇ ਸਿੱਟਣ ਦੀ ਕੋਸ਼ਿਸ਼ ਕੀਤੀ। ਇੰਨਾ ਜ਼ਿਆਦਾ ਤਸ਼ੱਦਦ ਸਾਡੇ ਨਾਲ ਕੀਤਾ ਵੀ ਅਸੀਂ ਕਿਹੜਾ ਕੋਈ ਉੱਥੇ ਅਸੀਂ ਆਪਾਂ ਗਲਤ ਕੰਮ ਕਰ ਰਹੇ ਸੀ ਜਿਹੜਾ ਸਾਡੇ ਨਾਲ ਅੱਤਵਾਦੀਆਂ ਵਾਲਾ ਸਲੂਕ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਿੰਨੀਆਂ ਵੀ ਕੋਈ ਪੰਜਾਬ ਹਮਾਇਤੀ ਜਥੇਬੰਦੀਆਂ ਨੇ, ਉਹਨਾਂ ਅੱਗੇ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਜੇ ਪੰਜਾਬ ਬਚਾਉਣਾ ਤਾਂ। ਅੱਜ ਕੱਲ੍ਹ ਅੱਜ ਦੇ ਸਮੇਂ ਦੇ ਵਿੱਚ ਬਹੁਤ ਜਥੇਬੰਦੀਆਂ ਜਿਹੜੇ ਪੰਜਾਬ ਦੇ ਹੱਕ ਦੀ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ ਤੇ ਅਸੀਂ ਵੀ ਉਸੇ ਰਾਹ ਤੇ ਤੁਰੇ ਸਾਂ, ਕਿਉਂਕਿ ਪਹਿਲਾਂ ਸਾਡੀ ਲੜਾਈ ਸੀ ਸਾਡੀਆਂ ਮੰਗਾਂ ਨੂੰ ਲੈ ਕੇ, ਸਾਡੀਆਂ ਨੌਕਰੀਆਂ ਨੂੰ ਲੈ ਕੇ, ਪਰ ਜਿਹੜੀ ਇਹ ਸਾਡੀ ਲੜਾਈ ਸੀਗੀ ਇਹ ਵਿਭਾਗ ਬਚਾਉਣ ਦੀ ਲੜਾਈ ਸੀਗੀ। ਸਰਕਾਰ ਦਿਨ ਪ੍ਰਤੀ ਦਿਨ ਵਿਭਾਗਾਂ ਨੂੰ ਜਿਹੜੀ ਖੁੱਡੇ ਲਾਈਨ ਲਾ ਕੇ ਉਹਨਾਂ ਨੂੰ ਜੰਦਰੇ ਲਾਉਣ ਵਾਲੇ ਪਾਸੇ ਜਾ ਰਹੀ ਹੈ, ਵਿਭਾਗ ਬੰਦ ਕਰਨ ਜਾ ਰਹੀ ਹੈ। ਪਿੱਛੇ ਜੇ ਤੁਸੀਂ ਆਪ ਵੀ ਦੇਖਿਆ ਹੋਣਾ ਕਿ ਆਰਟੀਓ ਦਫ਼ਤਰਾਂ ਨੂੰ ਜੰਦਰੇ ਲਾਏ ਗਏ ਨੇ ਵੀ ਆਰਟੀਓ ਦਫ਼ਤਰ ਬੰਦ ਕੀਤੇ ਜਾਣਗੇ। ਜੇ ਵਿਭਾਗ ਬੰਦ ਹੋਣਗੇ ਤਾਂ ਲੋਕਾਂ ਦੀਆਂ ਨੌਕਰੀਆਂ ਤੇ ਹੱਕਾਂ ਤੇ ਡਾਕਾ ਆ। ਅਸੀਂ ਅਪੀਲ ਕਰਦੇ ਹਾਂ।
ਸਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਜੇ ਪੰਜਾਬ ਬਚਾਉਣਾ ਹੈ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ। ਅਸੀਂ ਆਵਾਜ਼ ਬੁਲੰਦ ਕੀਤੀ ਤੇ ਆਵਾਜ਼ ਬੁਲੰਦ ਵਾਲਿਆਂ ਦੇ ਖਿਲਾਫ ਜਿਹੜਾ ਸਰਕਾਰ ਦਾ ਜਿਹੜਾ ਰੁੱਖ ਆ, ਉਹ ਤੁਸੀਂ ਆਪ ਰੋਜ਼ਾਨਾ ਅੱਖੀਂ ਦੇਖ ਰਹੇ ਹੋ ਵੀ ਕੀ ਰੁੱਖ ਆ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਸੀਂ ਦਬਣ ਵਾਲੇ ਨਹੀਂ, ਇਹ ਕੌਮ ਦਬਣ ਵਾਲੀ ਨਹੀਂ। ਹਮੇਸ਼ਾ ਚੜ੍ਹਦੀ ਕਲਾ 'ਚ। ਸਾਨੂੰ ਇਹਨਾਂ ਪਰਚਿਆਂ ਪੁਰਚਿਆਂ ਦੀ ਪਰਵਾਹ ਨਹੀਂ, ਨਾ ਸਾਡੇ ਬਜ਼ੁਰਗਾਂ ਨੇ ਪਰਵਾਹ ਕੀਤੀ, ਨਾ ਸਾਡੇ ਯੋਧਿਆਂ ਨੇ ਪਰਵਾਹ ਕੀਤੀ ਤੇ ਨਾ ਅਸੀਂ ਪਰਵਾਹ ਕਰਦੇ ਹਾਂ।
ਹੱਕਾਂ ਲਈ ਜੋ ਲੜਾਈ ਅਸੀਂ ਲੜ ਰਹੇ ਹਾਂ, ਲਗਾਤਾਰ ਲੜਦੇ ਰਹਾਂਗੇ। ਪਰ ਜਿਹੜੀ aam aadmi party ਦੀ ਸਰਕਾਰ ਆ, ਇਹ ਸਾਡੇ ਨਾਲ ਅੱਤਵਾਦੀ ਵਾਲਾ ਸਲੂਕ ਕਰ ਰਹੀ ਹੈ। ਇਹ ਲੋਕਤੰਤਰ ਦਾ ਘਾਣ ਹੈ। ਲੋਕ ਜਿਹੜੇ ਹੱਕਾਂ ਲਈ ਲੜਦੇ ਨੇ, ਅਸੀਂ ਪਬਲਿਕ ਦੀ ਡਿਮਾਂਡ ਵਾਸਤੇ ਇਹ ਲੜਾਈ ਲੜ ਰਹੇ ਹਾਂ, ਕਿਉਂਕਿ ਜੇਕਰ ਸਾਰਾ ਸੈਕਟਰ ਪ੍ਰਾਈਵੇਟ ਸੈਕਟਰ ਹੋ ਗਿਆ ਤਾਂ ਆਮ ਪਬਲਿਕ ਨੂੰ ਕੋਈ ਵੀ ਫੈਸਿਲਿਟੀ ਨਹੀਂ ਮਿਲਣੀ, ਸਫ਼ਰ ਮਹਿੰਗਾ ਹੋ ਜਾਵੇਗਾ।
ਬਿਲਕੁਲ, ਅਸੀਂ aam aadmi party ਪਰਸੋਂ 28 ਤਰੀਕ ਨੂੰ aam aadmi party ਦੀ ਸਰਕਾਰ ਨੇ ਸ਼ਾਂਤਮਈ ਪ੍ਰੋਟੈਸਟ ਕਰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸਾਨੂੰ ਧਰਨੇ ਦੇ ਵਿੱਚੋਂ ਕੁੱਟਮਾਰ ਕਰਕੇ, ਜਲੀਲ ਕਰਕੇ, ਗੁਰਸਿੱਖ ਬੰਦਿਆਂ ਦੇ ਕੱਪੜੇ ਪਾੜ ਕੇ, ਕੇਸਾਂ ਤੋਂ ਖਿੱਚ ਖਿੱਚ ਕੇ, ਬੇਅਦਬੀਆਂ ਕਰਕੇ ਇਹ ਜਿਹੜੀ ਸਰਕਾਰ ਹੈ aam aadmi party ਦੀ, ਇਹਦੇ ਕਰਿੰਦੇ ਆ, ਉਹ ਖਿੱਚ ਕੇ ਲੈ ਕੇ ਗਿਆ, ਖਿੱਚ ਧੂ ਕੇ ਸਾਨੂੰ ਥਾਣੇ ਦੇ ਵਿੱਚ ਲੈ ਕੇ ਗਿਆ। ਅਸੀਂ ਆਪਣੀਆਂ ਨੌਕਰੀਆਂ ਰੈਗੂਲਰ ਕਰਵਾਉਣ, ਠੇਕੇਦਾਰ ਨੂੰ ਬਾਹਰ ਕੱਢਣ ਤੇ ਵਿਭਾਗ ਦੇ ਵਿੱਚ ਆਪਣੀਆਂ ਬੱਸਾਂ ਪਾਉਣ ਤੇ ਨਾਲ ਦੀ ਨਾਲ ਕਿਲੋਮੀਟਰ ਜੋ ਨਿੱਜੀਕਰਨ ਵਿਭਾਗ ਦਾ ਕਰ ਰਹੇ ਸੀ, ਉਹਦਾ ਅਸੀਂ ਵਿਰੋਧ ਕਰ ਰਹੇ ਸੀ, ਵਿਭਾਗ ਦੀ ਹੋਂਦ ਦੀ ਲੜਾਈ ਲੜ ਰਹੇ ਸੀ। ਸੋ ਇਹ ਮੰਗਾਂ ਕਰਕੇ ਅਸੀਂ ਜਿਹੜਾ ਪ੍ਰੋਟੈਸਟ ਰੱਖਿਆ ਸੀ। ਇੱਕ ਪਾਸੇ ਤਾਂ ਮਾਨ ਸਾਹਿਬ ਕਹਿੰਦੇ ਸੀ ਵੀ ਅਸੀਂ ਹਰਾ ਪੈੱਨ ਚਲਾਵਾਂਗੇ, ਕੋਈ ਪ੍ਰੋਟੈਸਟ ਨਹੀਂ ਕਰੇਗਾ। ਅੱਜ 50 ਤੋਂ 55 ਨੌਜਵਾਨ ਨੇ ਜਿਹੜੇ, ਉਹਨਾਂ ਨੂੰ ਅਰੈਸਟ ਕਰਕੇ, ਹਰਾਸਮੈਂਟ ਕਰਕੇ, ਪਰਿਵਾਰ ਦਿਆਂ ਨੂੰ, ਘਰਦਿਆਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਤੇ ਉਹਨਾਂ ਨੂੰ ਫੜਿਆ ਗਿਆ, ਅਰੈਸਟ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਇੱਥੇ ਮੈਡੀਕਲ ਕਰਨ ਵਾਸਤੇ ਲੈ ਕੇ ਆਏ ਹੈਗੇ। ਸੋ ਅਸੀਂ ਜ਼ਬਰ ਦਾ ਮੂੰਹ ਤੋੜ ਜਵਾਬ ਦੇਵਾਂਗੇ। ਸਾਡੇ ਜੋ ਵੀ ਹੋਇਆ ਸਾਤੋਂ ਅੱਗੇ ਵੀ ਅਸੀਂ ਤਿੱਖਾ ਸੰਘਰਸ਼ ਕਰਾਂਗੇ।
ਭਾਈ ਜੀ, ਮੀਟਿੰਗ ਅੱਜ ਚੱਲ
ਦੇਖੋ ਜੀ, ਇਹ ਸਰਕਾਰ ਦਾ ਜ਼ਬਰ ਹੈ, ਸਰਕਾਰ ਦਾ ਫੇਲੀਅਰ ਹੈ। ਅਸੀਂ ਇਹਦੀ ਮੁੜ ਤੋਂ ਨਿੰਦਾ ਕਰ ਦਿਆਂਗੇ। ਸਰਕਾਰ ਨੇ ਜੋ ਚਾਹਿਆ, ਜਿਵੇਂ ਵੀ ਚਾਹਿਆ, ਉਸ ਤਰ੍ਹਾਂ ਸਰਕਾਰ ਕਰ ਰਹੀ ਹੈ, ਪਰ ਨਜਾਇਜ਼ ਸਾਡੇ ਤੇ ਪਰਚੇ ਪਾ ਰਹੀ ਹੈ। ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ ਤੇ ਅੱਗੇ ਵੀ ਜਿਹੜਾ ਸਾਡਾ ਪ੍ਰੋਟੈਸਟ ਹੈ ਜਿਉਂ ਦਾ ਤਿਉਂ ਚੱਲੇਗਾ। ਜਿੰਨਾ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਤੱਕ ਅਸੀਂ ਇਹ ਲੜਾਈ ਲੜਦੇ ਰਹਾਂਗੇ।
ਟਰਮੀਨੇਟ ਕੀਤੇ ਗਏ ਨੇ ਜੀ ਕਈ ਮੁਲਾਜ਼ਮ।
ਬਿਲਕੁਲ ਜੀ, ਸਰਕਾਰ ਨੇ ਆਪਣੀ ਜਿਹੜੀ ਪਾਲਿਸੀ ਹੈ ਵਰਤਣੀ ਹੈ। ਅਸੀਂ ਸਰਕਾਰ ਨੂੰ ਬਚਾਉਣ ਖਾਤਰ, ਸੌਰੀ, ਸਰਕਾਰ ਦਾ ਅਦਾਰਾ ਬਚਾਉਣ ਖਾਤਰ, ਆਪਣੀਆਂ ਨੌਕਰੀਆਂ ਰੈਗੂਲਰ ਕਰਵਾਉਣ ਖਾਤਰ ਤੇ ਠੇਕੇਦਾਰਾਂ ਨੂੰ ਬਾਹਰ ਕੱਢਣ ਖਾਤਰ, ਅਸੀਂ ਜਿਹੜੀਆਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਉਹ ਮਨਵਾਉਣ ਦੀ ਖਾਤਰ ਸਾਡੀਆਂ 50 ਤੋਂ 55 ਮੀਟਿੰਗਾਂ ਨੇ ਜਿਹੜੀਆਂ ਸਰਕਾਰ ਨਾਲ ਹੋ ਚੁੱਕੀਆਂ ਨੇ। ਇਹ ਸਰਕਾਰ ਦਾ ਫੇਲੀਅਰ ਹੈ, ਮੰਗਾਂ ਮੰਨ ਕੇ, ਲੈਟਰ ਜਾਰੀ ਕਰਕੇ, ਨੋਟੀਫਿਕੇਸ਼ਨ ਕਰਕੇ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਪੂਰਨ ਨਹੀਂ ਕਰਦੀ, ਜਿਸ ਕਾਰਨ ਸਾਨੂੰ ਧਰਨੇ ਲਾਉਣੇ ਪੈਂਦੇ ਆ।
ਕੋਈ ਹੱਲ ਉਮੀਦ ਲੱਗ ਰਹੀ ਹੈ ਅੱਜ ਵਾਲੀ ਮੀਟਿੰਗ?
ਉਮੀਦ ਕਰਦੇ ਆ ਵੀ ਪੰਜਾਬ ਸਰਕਾਰ ਹੈ ਜਿਹੜੀ ਜਾਗੂਗੀ। ਇਹ ਮਾਨ ਸਾਹਿਬ ਜੋ ਵਿਧਾਨ ਸਭਾ 'ਚ ਕਹਿੰਦੇ ਸੀ ਵੀ ਪਹਿਲੀ ਵਿਧਾਨ ਸਭਾ ਦੇ ਵਿੱਚ ਅਸੀਂ ਮੁਲਾਜ਼ਮ ਪੱਕੇ ਕਰਾਂਗੇ, ਲਗਭਗ 1 ਸਾਲ ਸਰਕਾਰ ਦਾ ਰਹਿ ਗਿਆ, ਹਾਲ ਤੱਕ ਕੋਈ ਵੀ ਮੁਲਾਜ਼ਮ PRTC Punbus Punjab roadways ਦੇ ਵਿੱਚ ਪੱਕਾ ਨਹੀਂ ਕੀਤਾ, ਨਾ ਹੀ ਪੰਜਾਬ ਰੋਡਵੇਜ ਪਨਬੱਸ PRTC ਦੇ ਵਿਭਾਗ ਦੇ ਵਿੱਚ ਕੋਈ ਇਹਨੇ ਬੱਸ ਪਾਈ ਹੈ। ਇਹ ਸਰਕਾਰ ਦਾ ਫੇਲੀਅਰ ਹੈ, ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਪੂਰੇ ਪੰਜਾਬ ਦੇ ਵਿੱਚ ਸਾਰੇ ਵਰਗਾਂ ਦੇ ਮੁਲਾਜ਼ਮ ਨੇ ਜਿਹੜੇ ਰੋਸ ਧਰਨੇ ਲਾ ਰਹੇ ਨੇ, ਰੋਸ ਧਰਨੇ ਲੱਗ ਰਹੇ ਨੇ। ਤੇ ਅਸੀਂ ਉਮੀਦ ਕਰਦੇ ਹਾਂ, ਸਰਕਾਰ ਨੂੰ ਬੇਨਤੀ ਹੈ ਵੀ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਮੰਨ ਕੇ ਜਿਹੜੀ ਸਾਡੀ ਮੰਗ ਹੈ ਉਹਨੂੰ ਸੰਪੂਰਨ ਕੀਤਾ ਜਾਵੇ। ਜਿਹੜੇ ਸਾਡੇ ਸਾਥੀ ਬੰਦੀ ਬਣਾਇਆ, ਜਿਨ੍ਹਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਗਿਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਅਸੀਂ ਪੰਜਾਬ ਦੀ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ, ਸਾਰੀਆਂ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੇ ਇੱਕ ਇੱਕ ਅਦਾਰਾ ਕਰਕੇ ਸਾਰੇ ਅਦਾਰੇ ਆ ਜਿਹੜੇ ਉਹਨਾਂ ਦਾ ਭੋਗ ਪਾ ਦੇਣਾ। ਜਿਹੜੀਆਂ ਨੀਤੀਆਂ ਨੇ ਸੈਂਟਰ ਸਰਕਾਰ ਦੀਆਂ ਨੇ, ਸਿਰਫ ਇਹਨਾਂ ਦੇ ਚਿਹਰੇ ਤੇ ਪੱਗਾਂ ਦੇ ਰੰਗ ਬਦਲੇ ਆ, ਬਾਕੀ ਸਭ ਕੁਝ ਉਹੀ ਆ। ਇਹ ਭੰਡ ਸਰਕਾਰ ਫੇਲ ਹੋ ਚੁੱਕੀ ਆ। ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਆ, ਪੰਜਾਬ ਵਾਸੀਆਂ ਨੂੰ ਸਾਡੀ ਅਪੀਲ ਆ ਵੀ ਇਹ ਸਰਕਾਰੀ ਅਦਾਰੇ ਤੁਹਾਡੇ ਆਪਣੇ ਅਦਾਰੇ ਨੇ, ਇਹਨਾਂ ਨੂੰ ਬਚਾਓ, ਸਾਡੀ ਵੱਧ ਤੋਂ ਵੱਧ ਜਿਹੜੀ ਹੈ ਮਦਦ ਕਰੋ।